ਇੰਡੀਗੋ ਦੀ ਟੀਮ ਪਹੁੰਚੀ ਹੈਗੀ ਅੱਜ ਝੰਡੇਰ ਪਿੰਡ ਆ, ਅਜਨਾਲਾ ਤਹਿਸੀਲ, ਅੰਮ੍ਰਿਤਸਰ ਦੇ ਲਾਗੇ। ਤਾਂ ਮੇਰੇ ਨਾਲ ਨੇ ਕਿਸਾਨ ਅਮਨਦੀਪ ਸਿੰਘ ਜੀ ਝੰਡੇਰ ਪਿੰਡ ਤੋਂ, ਜਿਹੜੇ ਕਿ ਮਟਰ ਦੀ ਖੇਤੀ ਕਰਦੇ ਆ ਪਿਛਲੇ ਕਈ ਸਾਲਾਂ ਤੋਂ। ਤਾਂ ਇਹਨਾਂ ਨੇ ਆਪਣਾ ਗਰੋ ਇੰਡੀਗੋ ਦਾ ਪ੍ਰੋਡਕਟ ਆ ਪਰੇਰਕ, ਇਹਨਾਂ ਨੇ ਆਪਦੇ ਮਟਰ ਦੀ ਫਸਲ ਦੇ ਵਿੱਚ ਯੂਜ਼ ਕੀਤਾ। ਤਾਂ ਇਹਨਾਂ ਦੀ ਜ਼ੁਬਾਨੀ ਆਓ ਪੁੱਛਦੇ ਆ ਇਹਨਾਂ ਨੂੰ ਕਿ ਮਤਲਬ ਕੀ ਫਰਕ ਦੇਖੇ ਇਹਨਾਂ ਨੇ, ਜਿਵੇਂ 7-8 ਸਾਲਾਂ ਤੋਂ ਮਟਰ ਦੀ ਖੇਤੀ ਕਰ ਰਹੇ ਆ, ਤਾਂ ਐਤਕੀ ਇਹਨਾਂ ਨੇ ਪ੍ਰੋਡਕਟ ਵਰਤਿਆ ਤਾਂ ਇਹਨਾਂ ਨੂੰ ਕੀ ਫਰਕ ਲੱਗਿਆ। ਤਾਂ ਅਮਨਦੀਪ ਜੀ, ਦੱਸੋ ਕਿਸਾਨ ਵੀਰਾਂ ਨੂੰ ਕਿ ਤੁਸੀਂ ਅੱਗੇ ਵੀ ਮਟਰ ਦੀ ਖੇਤੀ ਕਰਦੇ ਆ, ਜਿਵੇਂ ਆਪਾਂ ਗੱਲਾਂ ਕਰ ਰਹੇ ਸੀਗੇ, ਤਾਂ ਕੀ ਸ਼ੁਰੂ ਤੋਂ ਲੈ ਕੇ ਕੀ ਫਰਕ ਲੱਗੇ ਐਤਕੀ ਮਟਰ ਦੇ ਵਿੱਚ?
ਜਿਹੜੀ ਸ਼ੁਰੂਆਤੀ ਦੀ ਸਟੇਜ ਸੀ ਜਿਹੜੀ ਜੀ ਇਹਦੀ, ਮਤਲਬ ਇਹਦੀ ਗਰੋ ਜਿਹੜੀ ਹੋਣੀ ਸੀ ਇਹਦੀ ਜਰਮੀਨੇਸ਼ਨ ਜੀ, ਉਹ ਅੱਗੇ ਨਾਲੋਂ ਵੱਧ ਹੋਈ ਜੀ।
ਜਰਮੀਨੇਸ਼ਨ। ਹਾਂਜੀ। ਅੱਗੇ ਨਾਲੋਂ ਵੱਧ ਹੋਈ ਆ।
ਵੱਧ ਹੋਈ।
ਠੀਕ ਹੈ ਜੀ।
ਜਿਹੜਾ ਬੀਜ ਆ ਪੂਰੇ ਦਾ ਪੂਰਾ, ਜਿੰਨਾ ਅਸੀਂ 70 ਕਿਲੋ ਬੀਜ ਪਾਇਆ, ਉੱਗ ਗਿਆ।
ਉੱਗਿਆ ਗਾ, ਪੂਰਾ ਉੱਗਿਆ।
ਮਤਲਬ ਇਹ ਨਹੀਂ ਲੱਗਦਾ ਵੀ ਕਿਤੇ ਬੀਜ ਸਾਡਾ ਮਰ ਗਿਆ।
ਐਤਕੀ ਲੱਗਦਾ ਕਿ ਬੀਜ ਘਟਾ ਦੇਣਾ ਚਾਹੀਦਾ ਗਾਂਹ ਨੂੰ ਜੇ ਪਰੇਰਕ ਲਾਉਣੇ ਆ ਤਾਂ ਆਪਾਂ ਘਟਾ ਦੇਣਾ ਚਾਹੀਦਾ।
ਘਟਾ ਦੇਣਾ ਚਾਹੀਦਾ ਸਾਡੇ ਮੁਤਾਬਕ ਤਾਂ ਫਿਰ ਘਟਾ ਦੇਣਾ ਚਾਹੀਦਾ, 4-5 ਕਿਲੋ, 5 ਕਿਲੋ ਬੀਜ।
ਬਿਲਕੁਲ, ਆਪਾਂ ਕਹਿੰਦੇ ਵੀ ਆ ਪਰੇਰਕ ਦੇ ਵਿੱਚ ਕਿ ਤੁਸੀਂ ਪਰੇਰਕ ਦਾ ਇਸਤੇਮਾਲ ਕਰ ਰਹੇ ਆ ਤਾਂ ਉੱਥੇ 5 ਤੋਂ 10 ਕਿਲੋ ਬੀਜ ਜ਼ਰੂਰ ਘਟਾਓ। ਅੱਛਾ ਜੀ, ਇਹ ਪਹਿਲਾ ਫਾਇਦਾ ਹੋ ਗਿਆ।
ਹਾਂਜੀ ਹਾਂਜੀ।
ਹਾਂਜੀ
ਦੂਸਰਾ ਫਾਇਦਾ ਜੀ ਇਹਦੀ ਗਰੋਥ ਜਿਹੜੀ ਆ ਉਹ ਆਮ ਨਾਰਮਲ ਨਾਲੋਂ ਬਹੁਤ ਜ਼ਿਆਦਾ ਐਡਵਾਂਸ, ਬਹੁਤ।
ਹਾਂਜੀ, ਬਹੁਤ ਵਧੀਆ। ਜਿਵੇਂ ਆਪਾਂ ਉੱਧਰ ਖੇਤ ਦੇਖ ਕੇ ਆਏ ਆ ਪਿੱਛੇ, ਤੇ ਉਹਦੇ ਨਾਲੋਂ ਬਹੁਤ ਜ਼ਿਆਦਾ ਫਰਕ ਆ।
ਹਾਂਜੀ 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 ਹਾਂਜੀ। ਬਹੁਤ ਫਰਕ। ਹਾਂਜੀ ਹਾਂਜੀ।
ਜਿਵੇਂ ਮੈਂ ਦਿਖਾਉਣਾ ਵੀ ਚਾਹੂੰਗਾ ਵੀਡੀਓ ਦੇ ਦੁਆਰਾ ਕਿ ਆ ਇਹਨਾਂ ਦੇ ਖੇਤ ਦੀਆਂ ਫਲੀਆਂ ਤੇ ਆ ਜਿਹੜਾ ਦੂਸਰਾ ਖੇਤ ਹੈ, ਬਿਜਾਈ ਇਕੱਠੀ ਹੈ ਜੀ, ਇਹ ਇੱਕੋ ਦਿਨ ਦੀ ਬਿਜਾਈ ਆ, ਤੇ ਆਪਾਂ ਦੇਖੀਏ ਉਹਦਾ ਗਰੋਥ ਦਾ, ਲੰਬਾਈ ਦਾ ਬਹੁਤ ਜ਼ਿਆਦਾ ਫਰਕ ਆ।
ਇੱਕੋ ਦਿਨ ਦੀ ਬਿਜਾਈ ਹੈ ਜੀ, ਫਰਕ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਤੇ ਇਹ ਫਰਕ ਹੋ ਗਿਆ ਕਿ ਮਤਲਬ ਇਹਨੇ ਹੋਰ ਦੱਸੋ ਜੀ ਤੁਹਾਨੂੰ ਕੀ ਫਰਕ ਲੱਗਿਆ?
ਫਿਰ ਦੂਸਰੀ ਫਰਕ ਜਿਹੜਾ ਇਹਦਾ ਜਿਹੜਾ ਫਲਾਵਰ ਆ ਨਾ, ਉਹ ਅੱਗੇ ਨਾਲੋਂ ਵੱਧ ਆਇਆ ਜੀ, ਫਲਾਵਰ ਵੱਧ ਆਇਆ।
ਹਾਂਜੀ, ਅੱਗੇ ਨਾਲੋਂ ਵੱਧ ਆਇਆ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇੱਕ ਤੁਸੀਂ ਦੱਸ ਰਹੇ ਸੀ ਕਿ ਜਿਹੜਾ ਫਲਾਵਰ ਪੂਰੇ ਦਾ ਪੂਰਾ
ਤੇ ਉਹ ਫਰੂਟ 'ਚ ਕਨਵਰਟ ਹੋ ਰਿਹਾ ਜੀ, ਸਾਰਾ ਹੋ ਰਿਹਾ ਜ਼ਿਆਦਾ ਜੀ।
ਫਰੂਟ ਚ ਕਨਵਰਟ ਹੋ ਰਿਹਾ ਹੈਗਾ।
ਹਾਂਜੀ।
ਠੀਕ ਆ, ਠੀਕ ਹੈ।
ਉਹ ਜ਼ਿਆਦਾ ਜਿਹੜੀ ਖੁਸ਼ੀ ਨਾ ਵੀ ਅੱਗੇ ਜਿਹੜਾ ਫਲਾਵਰ ਸੀ ਇਹਦਾ ਇਹ ਡਿੱਗ ਜਾਂਦਾ ਸੀ ਥੱਲੇ, ਐਤਕੀ ਉਹ ਨਹੀਂ ਦੇਖਣ ਨੂੰ ਮਿਲਿਆ ਕਿਤੇ ਵੀ।
ਹਾਂਜੀ ਹਾਂਜੀ, ਡਿੱਗਿਆ ਨਹੀਂ, ਡ੍ਰੌਪਿੰਗ ਨਹੀਂ ਹੋਈ ਜੀ, ਡ੍ਰੌਪਿੰਗ ਨਹੀਂ ਹੋਈ।
ਨਹੀਂ ਜੀ, ਦੇਖਣ ਨੂੰ ਹਾਂਜੀ।
ਇੱਕ ਤੁਸੀਂ ਮੇਨ ਇਹ ਚੀਜ਼ ਦੱਸ ਰਹੇ ਸੀ ਕਿ ਜਿਵੇਂ ਪਿਛਲੀ ਵਾਰ ਨਾਲੋਂ ਆਪਾਂ ਹਫਤਾ ਲੇਟ ਸੀ ਬਿਜਾਈ ਕਰਨ ਦੇ ਵਿੱਚ, ਤੇ ਉਹ ਚੀਜ਼ ਤੁਸੀਂ ਕਹਿੰਦੇ ਕਵਰ ਹੋ ਗਈ, ਉਹਦੇ ਬਾਰੇ ਦੱਸੋ ਥੋੜਾ।
ਲੇਟ ਬਿਜਾਈ ਸੀ। ਹਾਂਜੀ ਹਾਂਜੀ। ਅਸੀਂ ਇਸ ਤਰ੍ਹਾਂ ਪਿਛਲੇ ਸਾਲ ਜੀ, ਜਿਹੜੀ ਪਿਛਲੇ ਸਾਲਾਂ ਦੀ ਸਾਡੀ 8-10 ਸਾਲ ਦੀ ਆ, ਅਸੀਂ 28 ਸਤੰਬਰ ਜਾਂ 27, 28 ਸਤੰਬਰ ਨੂੰ ਅਸੀਂ ਕਰ ਦਿੰਦੇ, ਬੀਜ ਦਿੰਦੇ ਰਹੇ ਅਸੀਂ ਐਡਵਾਂਸ ਦੇ ਵਿੱਚ।
ਹਾਂਜੀ, ਇੱਥੋਂ ਤੱਕ ਬੀਜ ਦਿੰਦੇ ਆਂਗੇ। ਹਾਂਜੀ ਹਾਂਜੀ ਹਾਂਜੀ,
ਇਸ ਵਾਰ ਜਦੋਂ ਕੁਝ ਮੌਸਮ ਤੇ ਕੁਝ ਬਾਰਿਸ਼ ਕਰਕੇ ਅਸੀਂ ਬੀਜੀ ਆ 3 ਤਰੀਕ ਨੂੰ।
ਬਾਰਿਸ਼ ਦਾ ਕਰਕੇ, ਬਾਰਿਸ਼ ਦਾ ਕਰਕੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਤੇ ਉਹ ਬੀਜਣ ਬਿਜਾਈ 'ਚ ਅਸੀਂ ਲੇਟ ਹੋ ਗਏ ਹਫ਼ਤਾ, ਪਰ ਜਿਹੜਾ ਇਹਦਾ ਫਲਾਵਰ ਆਇਆ, ਫਰੂਟ ਆਇਆ ਆ, ਉਹ ਅੱਗੇ ਨਾਲੋਂ ਹਫ਼ਤਾ ਐਡਵਾਂਸ ਆ ਗਿਆ,
ਹਾਂਜੀ, ਫਰੂਟ ਆਇਆ, ਯਾਨੀ ਕਿ ਪਿਛਲੇ ਸਾਲਾਂ ਦੇ ਕੰਪੈਰੀਜ਼ਨ ਦੇ ਵਿੱਚ ਵਧੀਆ ਲੱਗ ਰਿਹਾ ਐਤਕੀ, ਨਾਲੇ ਉਲਟਾ ਆਪਾਂ ਬਿਜਾਈ ਦੇ ਵਿੱਚ ਲੇਟ ਆਂਗੇ, ਲੇਟ ਸੀਗੇ।
ਐਡਵਾਂਸ ਆ ਗਿਆ, ਐਡਵਾਂਸ ਆ ਗਿਆ। ਹਾਂਜੀ ਹਾਂਜੀ। ਲੇਟ ਸੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤਾਂ ਇਹਦਾ ਮਤਲਬ ਤੁੜਾਈ ਵੀ ਪਹਿਲਾਂ ਹੋਊ ਤਾਂ ਮੰਡੀ ਦੇ ਵਿੱਚ ਵੀ ਪਹਿਲਾਂ ਜਾਊਗਾ, ਨੈਚੁਰਲੀ ਹੈਗਾ।
ਲੜਾਈ ਤਾਂ ਫਿਰ ਉਹ ਨੈਚੁਰਲ ਹੀ ਆ, ਨੈਚੁਰਲ ਹੀ ਆ ਜੀ। ਵੇਖੋ ਜੀ, 2-4 ਦਿਨ ਦਾ ਹੀ ਫਰਕ ਪੈ ਜੇ। ਇਹਦੇ ਤੁਹਾਨੂੰ ਤੁਸੀਂ ਦੇਖਦੇ ਮਟਰ ਦੀ ਖੇਤੀ ਤੇ ਇਹ ਵੀ 2 ਦਿਨ ਦਾ, ਇੱਕ ਦਿਨ ਦਾ ਬੜਾ ਫਰਕ ਨਿਕਲ ਆਉਂਦਾ ਬਹੁਤ ਜ਼ਿਆਦਾ ਜੀ।
ਬਿਲਕੁਲ ਸਹੀ ਗੱਲ, ਬਹੁਤ ਫਰਕ ਪੈਂਦਾ ਮੰਡੀ ਦੇ ਵਿੱਚ, ਬਿਲਕੁਲ ਸਹੀ ਆ।
ਇੱਕ ਇੱਕ ਦਿਨ ਦੇ ਫਰਕ ਨਾਲ ਬਹੁਤ ਜ਼ਿਆਦਾ ਰੇਟ ਦਾ, ਮਾਰਕੀਟਿੰਗ ਦਾ ਸਾਰਾ ਫਰਕ ਪੈ ਜਾਂਦਾ ਜੀ।
ਹਾਂਜੀ, ਬਿਲਕੁਲ ਪੈਂਦਾ। ਤਾਂ ਤੁਸੀਂ ਓਵਰਆਲ ਪੂਰੇ ਸੰਤੁਸ਼ਟ ਹੋ ਪਰੇਰਕ ਦੇ ਰਿਜ਼ਲਟ ਤੋਂ?
ਹਾਂਜੀ, ਸੰਤੁਸ਼ਟ ਹੈ ਜੀ।
ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ ਤੁਸੀਂ?
ਮੈਂ ਤਾਂ ਕਿਸਾਨ ਵੀਰਾਂ ਨੂੰ ਕਹਾਂ ਵੀ ਚਲੋ ਵੇਖੋ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਕਰੋ, ਪਰ ਆਪਣਾ ਤਜਰਬਾ ਕਰਕੇ ਜ਼ਰੂਰ ਵੇਖੋ।
ਤਜਰਬਾ ਕਰਕੇ ਜ਼ਰੂਰ ਦੇਖੋ।
ਜ਼ਰੂਰ ਦੇਖੋ ਜੀ।
ਨਹੀਂ, ਇਹ ਬਹੁਤ ਸਹੀ ਆ ਤੁਹਾਡੀ ਗੱਲ ਜੀ।
ਆਪਦੇ ਖੇਤ ਦਾ, ਉਹਨਾਂ ਦੀ ਜਿਹੜੇ ਉਹਨਾਂ ਦਾ ਖੇਤ ਹੋਊਗਾ, ਉਹਦਾ ਉਹ ਆਪਣੀ ਸੁਭਾਅ ਖੇਤ ਦਾ, ਉਹਦੀ ਆਪਣੀ ਪੈਦਾਵਾਰ ਦਾ, ਪਰ ਵਰਤ ਕੇ ਜ਼ਰੂਰ ਵੇਖਣਾ ਚਾਹੀਦਾ।
ਹਾਂਜੀ, ਬਿਲਕੁਲ ਸਹੀ ਗੱਲ, ਵਰਤ ਕੇ ਜ਼ਰੂਰ ਦੇਖਣਾ ਚਾਹੀਦਾ।
ਠੀਕ ਹੈ ਜੀ।
ਤਾਂ ਇਹ ਸੀਗੇ ਜੀ ਅਮਨਦੀਪ ਜੀ, ਜਿਨ੍ਹਾਂ ਨੇ ਤੁਹਾਨੂੰ ਆਪਦੇ ਖੇਤ ਦੇ ਵਿੱਚ ਦੱਸਿਆ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਪ੍ਰੇਰਕ ਦੇ ਫਾਇਦੇ ਮਿਲੇ। ਤਾਂ ਇਹਨਾਂ ਨੇ ਬੜੀ ਵਧੀਆ ਗੱਲ ਕਹੀ ਕਿ ਹਰ ਇੱਕ ਕਿਸਾਨ ਨੂੰ ਵਰਤ ਕੇ ਜ਼ਰੂਰ ਦੇਖਣਾ ਚਾਹੀਦਾ ਹੈਗਾ। ਜਿਵੇਂ ਅਸੀਂ ਵੀ ਹਮੇਸ਼ਾ ਇਹੀ ਕਹਿੰਦੇ ਆ ਅਮਨਦੀਪ ਜੀ ਸਾਰੇ ਕਿਸਾਨਾਂ ਨੂੰ ਕਿ ਤੁਸੀਂ ਖੇਤੀ ਹਰ ਸਾਲ ਕਰਨੀ ਹੈ, ਤਾਂ ਅਸੀਂ ਨਹੀਂ ਕਹਿੰਦੇ ਸਾਰੇ ਖੇਤ ਨੂੰ, ਤਾਂ ਘੱਟ ਤੋਂ ਘੱਟ ਜਿੰਨੇ ਖੇਤ ਦੇ ਵਿੱਚ ਤੁਸੀਂ ਲਾ ਕੇ ਦੇਖ ਸਕਦੇ ਹੋ ਲਾ ਕੇ ਦੇਖੋ, ਆਪਾਂ ਅਗਲੇ ਸਾਲ ਜਾਂ ਅਗਲੀ ਫਸਲ ਦੇ ਵਿੱਚ ਉਹਦਾ ਇਸਤੇਮਾਲ ਕਰ ਸਕਦੇ ਹਾਂ।
ਹਾਂਜੀ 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 ਹਾਂਜੀ।
ਤਾਂ
ਅਸੀਂ ਹੁਣ ਜੀ 28 ਕਿੱਲੇ ਬੀਜੀ ਕਣਕ ਤੇ ਉਹਨਾਂ ਚੋਂ 10 ਕਿੱਲੇ ਦੇ ਕਰਕੇ ਵੇਖਿਆ ਜੀ ਉਹਦਾ ਤਜਰਬਾ ਕਰਕੇ ਦੇ।
ਹਾਂਜੀ, 10 ਕਿੱਲਿਆਂ ਦੇ ਕਰਕੇ ਦੇਖਿਆ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਹੁਣ ਉਹਦਾ ਦੇਖਾਂਗੇ ਰਿਜ਼ਲਟ ਕੀ ਨਿਕਲਦਾ ਉਹਦਾ ਕਣਕ ਦਾ।
ਤਾਂ ਤੁਸੀਂ ਬਿਲਕੁਲ ਸਹੀ ਗੱਲ ਆ, ਬਿਲਕੁਲ। ਇੱਥੇ ਕਣਕ ਹੀ ਬੀਜਣੀ ਆਪਾਂ,
ਨਹੀਂ, ਇਹ 'ਚ ਤਾਂ ਅਸੀਂ ਕਣਕ ਨਹੀਂ ਬੀਜਣੀ ਜੀ, ਇਹ 'ਚ ਜਵੀ ਤੇ ਫਿਰ ਬਾਅਦ 'ਚ ਮੱਕੀ।
ਮੱਕੀ ਬੀਜੋਗੇ ਜੀ? ਜਮੀ ਤੇ, ਠੀਕ ਹੈ ਜੀ।
ਹਾਂਜੀ
ਤਾਂ ਜਿਵੇਂ ਮੈਂ ਉਹਨਾਂ ਕਿਸਾਨਾਂ ਨੂੰ ਮੈਸੇਜ ਦੇਣਾ ਚਾਹੂੰਗਾ ਜਿਨ੍ਹਾਂ ਨੇ ਮਟਰ ਤੋਂ ਬਾਅਦ ਕਣਕ ਬੀਜਣੀ ਹੁੰਦੀ ਆ, ਤਾਂ ਉਹਦਾ ਪ੍ਰੇਰਕ ਲਾ ਕੇ ਜ਼ਰੂਰ ਬੀਜਣ, ਕਿਉਂਕਿ ਉਹ ਕਣਕ ਲੇਟ ਹੁੰਦੀ ਆ ਆਪਣੀ, ਉਹ ਤੇ ਝਾੜ ਦਾ ਤੇ ਜਰਮੀਨੇਸ਼ਨ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈਗਾ।
ਹਾਂਜੀ ਹਾਂਜੀ ਜੀ ਜੀ ਜ਼ਰੂਰ। ਹਾਂਜੀ ਹਾਂਜੀ।
ਤਾਂ ਠੀਕ ਹੈ ਜੀ ਅਮਨਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਹਾਂ, ਧੰਨਵਾਦ।